ਆਪਦੀ ਜਵਾਨੀ ਕਿਹੜੇ ਰਾਹ ਤੇ ਤੁਰ ਪਈ, ਦੇਖ ਸਕਦੇ ਹੋ, ਚਿੱਟਾ ਲਾ ਕੇ ਨੌਜਵਾਨ ਪਿਆ ਹੈ ਖੇਤ ਦੇ ਵਿੱਚ। ਆਹ ਉਧਰ ਸਾਡੀ ਅੱਗੇ ਮੋਟਰ ਹੈ ਤੇ ਅਸੀਂ ਲੰਘੇ ਜਾਂਦੇ ਸੀਗੇ, ਸੂਏ ਦੀ ਵਾਰੀ ਅੱਜ, ਤੇ ਆਹ ਨੌਜਵਾਨ ਚਿੱਟਾ ਲਾ ਕੇ ਪੰਜਾਬ ਦਾ ਪਿਆ ਹੈ। ਓ ਵੀਰੇ, ਹੈਲੋ, ਓ ਹੈਲੋ। ਬਾਂਹ 'ਚ ਨਾੜ ਦਾ ਟੀਕਾ ਵੀ ਲੱਗਿਆ ਹੋਇਆ ਹੈ, ਬਾਂਹ 'ਚ ਟੀਕਾ ਲੱਗਿਆ ਹੋਇਆ। ਪੰਜਾਬ ਦੇ ਹਾਲਾਤ ਦੇਖ ਸਕਦੇ ਹੋ, ਕਿਹੜੇ ਹਾਲਾਤਾਂ ਤੇ ਪੰਜਾਬ ਚੱਲ ਪਿਆ। ਫਿਰ ਅਗਲਾ ਕਹਿੰਦਾ ਪੰਜਾਬ ਨੂੰ ਬਦਨਾਮ ਕਰਦੇ ਹੋ, ਜੇ ਲਾਉਂਦੇ ਨੇ, ਨਸ਼ਾ ਕਰਦੇ ਨੇ, ਫੇਰ ਪੰਜਾਬ ਬਦਨਾਮ ਹੁੰਦਾ। ਦੇਖ ਸਕਦੇ ਹੋ ਤੁਸੀਂ, ਹਾਲਾਤ ਦੇਖ ਲਓ, ਚੈੱਕ ਕਰ ਲਓ, ਪੰਜਾਬ ਦੇ ਹਾਲਾਤ ਕੀ ਆ ਗਏ। ਹੁਣ ਜਿਹੜੇ ਬੰਦੇ ਵਿਦਵਾਨ ਬਣਨਗੇ ਵੀ ਪਤਾ ਨਹੀਂ ਇਹ ਫੇਕ ਵੀਡੀਓ, ਕੋਈ ਫੇਕ ਵੀਡੀਓ ਨਹੀਂ, ਪਿੰਡ ਕਮਾਲਪੁਰ ਦੀ ਵੀਡੀਓ ਹੈ ਇਹ। ਤੇ ਆਪਾਂ ਕਮਾਲਪੁਰ ਤੋਂ ਜਦੋਂ ਦਿੜਬੇ ਰਸਤੇ ਤੇ ਜਾਂਦੇ ਹਾਂ, ਉੱਥੇ ਵੀਡੀਓ ਹੈ ਇਹ। ਕਮਾਲਪੁਰ ਦੀ ਵੀ ਨਹੀਂ ਕਹਿ ਸਕਦੇ ਆਪਾਂ, ਜਦੋਂ ਕਮਾਲਪੁਰ ਤੋਂ ਦਿੜਬੇ ਨੂੰ ਜਾਂਦੇ ਹਾਂ, ਉੱਥੇ ਰਸਤੇ ਤੇ ਮੋਟਰ ਆ ਸਾਡੀ, ਤੇ ਉੱਥੇ ਦੀ ਵੀਡੀਓ ਇਹ, ਚੈੱਕ ਕਰ ਸਕਦੇ ਹੋ ਪੰਜਾਬ ਦੇ ਹਾਲਾਤ ਕੀ ਚੱਲ ਪਏ। ਅਗਲਾ ਕਹਿ ਦਿੰਦਾ ਗਾ ਵੀ ਇਹ ਹੈ, ਉਹ ਹੈ। ਪਹਿਲਾਂ ਚਿੱਟੇ ਤੇ ਲੱਗਦੇ ਆ ਸਵਾਦ ਵਾਸਤੇ, ਬਾਅਦ ਚ ਲੱਗਦੇ ਆ, ਫਿਰ ਇਹ ਮਜਬੂਰੀਆਂ ਬਣ ਜਾਂਦੀਆਂ। ਮੁੰਡਾ ਦੇਖ ਲਓ, ਮੋਟਰਸਾਈਕਲ ਤੇ ਪਿਆ, ਮੋਟਰਸਾਈਕਲ ਵੀ ਵਧੀਆ ਹੈਗਾ, ਸੋਹਣਾ ਮੋਟਰਸਾਈਕਲ ਆ, ਨਵਾਂ 855 ਟਰੈਕਟਰ ਵਰਗਾ ਤੇ ਵਧੀਆ ਜਾਨ ਵਾਲਾ ਮੋਟਰਸਾਈਕਲ ਹੈ। ਤੇ ਪਰ ਮੁੰਡਾ ਵੀ ਸੋਹਣਾ ਸਰੀਰ ਹੈ, ਪਰ ਇਹ ਜਦੋਂ ਨਸ਼ਾ ਕਰੀ ਜਾਊਗਾ, ਕਰੀ ਜਾਊਗਾ, ਚਿੱਟਾ ਲਾਈ ਜਾਊਗਾ, ਇਹ ਸਰੀਰ ਲੱਕੜ ਦੇ ਬਾਲੇ ਵਰਗਾ ਹੋ ਜਾਊਗਾ। ਤੇ ਪੰਜਾਬ ਦੇ ਹਾਲਾਤ ਨੇ ਨਾ ਜਿਹੜੇ ਸੱਜਣੋ, ਕਿਹੜੇ ਹਾਲਾਤਾਂ ਤੇ ਚੱਲ ਪਏ। ਸਾਨੂੰ ਅਗਲਾ ਕਹਿੰਦਾ ਵੀ ਸੋਨੂੰ ਚਿੱਟੇ ਵਾਲੇ ਮਿਲਦੇ ਐ। ਬਾਈ, ਅਸੀਂ ਇੱਕ ਸਾਡੀ ਜ਼ਮੀਰ ਜਾਗਦੀ, ਅਸੀਂ ਤਾਂ ਰੋਕਦੇ ਆਂ। ਹੈਲੋ, ਓ ਵੀਰੇ, ਹੁਣ ਵਿੱਚ ਵਿਦਵਾਨ ਬਣਨਗੇ ਵੀ ਪਤਾ ਨਹੀਂ ਯਾਰ ਹਨਾ ਵੀ ਇਹ ਊਈਂ ਮਰੀ ਜਾਂਦੇ ਆ, ਭਕਾਈ ਕਰੀ ਜਾਂਦੇ, ਜੇ ਕਰੀ ਜਾਂਦੇ ਆ, ਉਹ ਕਰੀ ਜਾਂਦੇ ਆ, ਲਾ ਕੇ ਕੈਮਰਾ, ਇਹ ਵੱਡੇ ਕੈਮਰਾਮੈਨ, ਵੱਡੇ ਪੱਤਰਕਾਰ ਬਣ ਜਾਂਦੇ ਆ। ਸਾਡੀ ਵੀਡੀਓ ਨਾ ਦੇਖੋ, ਪਰ ਅਸੀਂ ਕਿਸੇ ਮਾਂ ਦਾ ਪੁੱਤ ਆ ਜਿਹੜਾ ਉਹ ਬਚਾਵਾਂਗੇ। ਹੁਣ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਮਾਂ ਦਾ ਪੁੱਤ ਮਿਲ ਸਕਦਾ ਗਾ। ਪਿੰਡ ਕਮਾਲਪੁਰ ਤੋਂ ਜਦੋਂ ਦਿੜਬੇ ਨੂੰ ਆਉਣੇ ਆਪਾਂ, ਉੱਥੇ ਇਹ ਮੋਟਰਸਾਈਕਲ ਖੜਾ ਹੈ ਤੇ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਮਾਂ ਦੇ ਪੁੱਤ ਦੀ ਵੀਡੀਓ ਤੇ ਮਾਂ ਤੇ ਪੁੱਤ ਦਾ ਪਿਆਰ ਜਿਹੜਾ ਇਕੱਠਾ ਹੋ ਸਕਦਾ। ਨਹੀਂ, ਜੇ ਅਸੀਂ ਨਾ ਹੁੰਦੇ ਉਰੇ, ਇਹ ਮੁੰਡਾ ਡਿੱਗ ਕੇ, ਥੱਲੇ ਡਿੱਗ ਕੇ ਇਹਦੇ ਸਾਹ ਸਾਰੇ ਨਿਕਲ ਜਾਣੇ ਸੀ। ਮੈਂ ਚੈੱਕ ਕਰਦਾ ਸਾਹ ਚੱਲ ਰਿਹਾ ਕਿ ਨਾ। ਤੇ ਪੰਜਾਬ ਦੇ ਵੀਰੋ, ਸਾਹ ਚੱਲ ਰਹੇ ਐ, ਵਧੀਆ ਚੱਲ ਰਹੇ ਐ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਨਾੜ 'ਚ ਟੀਕਾ ਲੱਗਿਆ ਹੋਇਆ ਹੈ। ਤੇ ਪੰਜਾਬ ਦੇ ਹਾਲਾਤ ਨਾ ਜਿਹੜੇ ਇੰਨੇ ਕੁ ਮਾੜੇ ਹੋ ਗਏ ਐ, ਜਾਗ ਲਓ, ਜ਼ਮੀਰਾਂ ਜਗਾ ਲਓ, ਨਹੀਂ ਕੱਲ੍ਹ ਨੂੰ ਤੁਹਾਡੇ ਵਾਲੇ ਵੀ ਇਹੀ ਹੀਲੇ ਪੈਣਗੇ। ਜੇ ਕੱਲ੍ਹ ਨੂੰ ਤੁਹਾਡਾ ਪੁੱਤ ਕੋਈ ਐਵੇਂ ਨਸ਼ਾ ਕਰਕੇ ਮੋਟਰਸਾਈਕਲ ਤੇ ਬਗਾਨੇ ਪਿੰਡਾਂ 'ਚ ਪਿਆ ਹੋਵੇ, ਤਾਂ ਤੁਹਾਡੇ ਮਨ ਤੇ ਕੀ ਬੀਤੂ? ਨਾ ਤਾਂ ਇਹ ਕਮਾਲਪੁਰ ਦਾ ਬੰਦਾ ਹੈ, ਨਾ ਇਹ ਦਿੜਬੇ ਦਾ ਬੰਦਾ, ਨਾ ਏਰੀਏ ਦਾ ਬੰਦਾ, ਇਹ ਪਾਸਲੇ ਏਰੀਏ 'ਚੋਂ ਆ। ਪਰ ਤੁਸੀਂ ਆਪਦੇ ਮਨ ਤੇ ਦਿਲ ਤੇ ਹੱਥ ਰੱਖ ਕੇ ਦੇਖੋ ਵੀ ਜੇ ਕੱਲ੍ਹ ਨੂੰ ਤੁਹਾਡਾ ਜਵਾਕ ਕੋਈ ਐਵੇਂ ਡਿੱਗਿਆ ਪਿਆ ਹੋਵੇ, ਤੁਹਾਡੇ ਤੇ ਕੀ ਬੀਤੂ। ਇੱਕ ਵੀਡੀਓ ਸ਼ੇਅਰ ਕਰਨ ਨਾਲ ਤੁਹਾਡੇ ਨਾਲ ਕਿਸੇ ਮਾਂ ਦਾ ਪੁੱਤ ਮਿਲ ਸਕਦਾ ਹੈ। ਤੇ ਵੀਡੀਓ ਸ਼ੇਅਰ ਕਰ ਦਿਓ, ਲੰਬਾ ਲੁੰਜਾ ਨੌਜਵਾਨ ਹੈ ਪੂਰਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸੱਜਣੋ। ਜਿਹੜੇ ਹਾਲਾਤ ਨੇ ਪੰਜਾਬ 'ਚ ਇੱਕ ਚਿੱਟੇ ਕਰਕੇ ਬਣੇ ਪਏ ਐ, ਕੋਈ ਸਰਕਾਰ ਨਹੀਂ ਚਿੱਟੇ ਤੇ ਲਾਉਂਦੀ, ਕੋਈ ਬੰਦਾ ਨਹੀਂ ਚਿੱਟੇ ਤੇ ਲਾਉਂਦਾ। ਆਪਦੀ ਜੀਭ ਦਾ ਸਵਾਦ ਹੁੰਦਾ ਤਾਂ ਬੰਦਾ ਨਸ਼ੇ ਤੇ ਲੱਗਦਾ ਹੈ। ਮੈਂ ਹੁਣ ਇੰਨੇ ਇੰਨੇ ਨਸ਼ੇ ਵਾਲੇ ਬੰਦਿਆਂ 'ਚ ਬਹਿਣਾ, ਮੈਨੂੰ ਨਾ ਕੋਈ ਕਹਿ ਦੇ ਵੀ ਹਾਂ ਤੂੰ ਆਹ ਨਸ਼ਾ ਕਰ ਲਾ, ਪਰ ਆਪਦੀ ਜੀਭ ਦਾ ਸਵਾਦ, ਉਹ ਆਪਦੀ ਜੀਭ ਦਾ ਸਵਾਦ ਹੁੰਦਾ, ਫਿਰ ਜੀਭ ਦਾ ਸਵਾਦ ਹੁੰਦਾ, ਫਿਰ ਹੌਲੀ ਹੌਲੀ ਉਹ ਮਜਬੂਰੀ ਬਣਦੀ ਹੈ, ਫਿਰ ਘਰ ਵੇਚਣ ਤੇ, ਫਿਰ ਟੂਮਾਂ ਵਿਕਦੀਆਂ, ਫਿਰ ਮਾਂ ਨੂੰ ਗਹਿਣੇ ਧਰਨਾ ਪੈਂਦਾ, ਬਹੁਤ ਕੁਝ ਹੁੰਦਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ ਜਿਹੜੇ ਪੰਜਾਬ ਦੇ ਬਣੇ ਪਏ ਆ। ਪਿੰਡ ਕਮਾਲਪੁਰ ਤੋਂ ਜਦੋਂ ਦੜਬੇ ਨੂੰ ਜਾਂਦੇ ਆ, ਵਿਚਾਲੇ ਖੇਤ ਆਉਂਦਾ ਹੈ। ਅਸੀਂ ਲੰਘੇ ਜਾਂਦੇ ਸੀ ਕਿ ਮਹਾਂ ਚੱਲ ਵੀਡੀਓ ਅਸੀਂ ਤਾਂ ਬਣਾਉਣੇ ਨੇ ਸਬੂਤ ਕਰਕੇ। ਜਿਹੜੇ ਵਿੱਚ ਦੱਲੇ ਕਹਿੰਦੇ ਨਾ ਵੀ ਇਹ ਡਾਲਰ ਇਕੱਠੇ ਕਰਨ ਦੇ ਮਾਰੇ ਕਰਦੇ ਐ, ਕੋਈ ਚੱਕਰ ਨਹੀਂ। ਤੇ ਚੈੱਕ ਕਰ ਸਕਦੇ ਹੋ, ਕਮੈਂਟ ਆਪਣੇ ਦੇਖ ਕੇ ਕਰਿਆ ਕਰੋ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਕਮੈਂਟਾਂ ਦੀ ਪਰਵਾਹ ਨਹੀਂ ਕਰਦੇ। ਕਤੀਨਾ ਨੇ ਬੋਲਣਾ ਹੁੰਦਾ ਹੈ, ਪਰ ਕਿਸੇ ਸਾਡੀ ਵੀਡੀਓ ਨਾਲ ਕਿਸੇ ਮਾਂ ਦਾ ਪੁੱਤ ਮਿਲ ਜਾਂਦਾ ਹੈ। ਤੇ ਪਹਿਲਾਂ ਜਿਵੇਂ ਅਸੀਂ ਵੀਡੀਓ ਪਾਈ ਸੀ, ਮੁੰਡਾ ਸੀ ਉਹ ਕੌਰੀਆਂ ਪਿੰਡ, ਉਹ ਮੁੰਡਾ ਡਿੱਗਿਆ ਪਿਆ ਚਿੱਟੇ ਨਾਲ, ਉਹਦੀ ਮਾਂ ਕੋਲੇ ਉਹਨੂੰ ਛੱਡ ਕੇ ਅਸੀਂ ਦਵਾਈ ਦਵਾ ਕੇ ਆਏ। ਤੇ ਦੇਖ ਸਕਦੇ ਤੁਸੀਂ ਹਾਲਾਤ ਨੇ ਜਿਹੜੇ ਪੰਜਾਬ ਦੇ, ਆਪਦੇ ਜ਼ਮੀਰਾਂ ਜਗਾ ਲਓ, ਕੱਲ੍ਹ ਨੂੰ ਤੁਹਾਡੇ ਨਾਲ ਵੀ ਇਹੀ ਕੁਝ ਹੋਣਾ ਹੈ। ਬਾਈ ਬਣ ਕੇ ਚਿੱਟਾ ਪੰਜਾਬ ਚੋਂ ਕੱਢਣਾ ਹੈ ਤਾਂ ਕੱਢਣਾ ਹੈ। ਤੁਸੀਂ ਦੇਖ ਸਕਦੇ ਹੋ ਮੁੰਡਾ ਡਿੱਗਿਆ ਪਿਆ ਹੈ। ਤੇ ਆਹ ਸਾਡੀ ਇੱਧਰ ਖੇਤ ਹੈ ਤੇ ਇੱਧਰ ਦੇਖ ਸਕਦੇ ਹੋ ਸਾਰਾ ਵਿਊ ਹੈ। ਤੇ ਉਧਰ ਉਹ ਸੜਕ ਜਾਂਦੀ ਹੈ ਦੜਬੇ ਨੂੰ, ਤੇ ਚੈੱਕ ਕਰ ਸਕਦੇ ਹੋ। ਫਿਰ ਅਗਲਾ ਕਹਿੰਦਾ ਬਾਈ ਨੰਬਰ, ਨੰਬਰ ਅਸੀਂ ਮੋਟਰਸਾਈਕਲ ਦਾ ਤਾਂ ਨਹੀਂ ਦਿਖਾਉਂਦੇ ਬਾਈ, ਕੱਲ੍ਹ ਨੂੰ ਅਗਲੇ ਦੇ ਪ੍ਰਾਈਵੇਸੀਆਂ ਹੁੰਦੀਆਂ, ਮੂੰਹ ਅਸੀਂ ਤਾਂ ਨਹੀਂ ਦਿਖਾਇਆ ਅਗਲੇ, ਕਿਸੇ ਮਾਂ ਦਾ ਪੁੱਤ ਆ ਇਹ, ਕੱਲ੍ਹ ਨੂੰ ਇਹ ਵੀਡੀਓ ਦੇਖਣ ਸਾਰ ਖੁਦਕੁਸ਼ੀ ਕਰ ਜੇ, ਫਾਹਾ ਲੈ ਜੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਫਿਰ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਵੀਡੀਓ ਨਾਲ ਕਿਸੇ ਮਾਂ ਦਾ ਪੁੱਤ ਆਪਦੀ ਮਾਂ ਤੋਂ ਦੂਰ ਹੋਵੇ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤੇ ਜਿਹੜੇ ਨੇ ਕਮੈਂਟਾਂ 'ਚ ਰਿਸ਼ਤਾ ਕਰਨਾ ਹੈ, ਉਹ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਤੇ ਅਸੀਂ ਇਹਨੂੰ ਹਸਪੀਟਲ ਲੈ ਕੇ ਜਾਂਦੇ ਆ, ਅਸੀਂ ਕੋਈ ਉਹ ਨਹੀਂ ਕਰਦੇ। ਤੇ ਇਹਨੂੰ ਅਸੀਂ ਦਵਾਈ ਦਵਾਵਾਂਗੇ KMT grow life ਬਾਈ ਆਮਣੇ ਹੋਰੀਂ ਪਾਤੜਾਂ ਤੋਂ, ਉਹਨਾਂ ਤੋਂ ਦਵਾਈ ਦਵਾਉਣੀ ਹੈ ਇਹ ਨੌਜਵਾਨ ਨੂੰ ਜਿਹੜਾ ਚਿੱਟਾ ਲਾਕੇ ਪਿਆ ਹੈ। ਉਹ ਜਿਵੇਂ ਫੀਮ, ਭੁੱਕੀ, ਸਮੈਕ ਆਦਿ ਹੋਰ ਨਸ਼ਿਆਂ ਦਾ ਜਿਹੜਾ ਉਹ ਨਸ਼ਾ ਛਡਾਉਂਦੇ ਐ, ਸਾਰੇ ਨਸ਼ੇ ਉਹ ਛਡਾ ਦਿੰਦੇ ਆ ਬਾਈ ਆਮਣੇ ਹੋਰੀਂ, ਬਾਈ ਪ੍ਰਦੀਪ ਹੋਰੀਂ। ਤੇ ਉਹਨਾਂ ਵੱਲੋਂ KMT grow life ਨੇ ਬਹੁਤ ਨੌਜਵਾਨਾਂ ਦੀ ਜਿਹੜੀ ਜ਼ਿੰਦਗੀ ਬਚਾਈ ਹੈ, ਉਹਨਾਂ ਤੋਂ ਅਸੀਂ ਦਵਾਈ ਦਵਾਉਣੀ ਹੈ। ਤੇ ਉਹਨਾਂ ਦਾ ਨੰਬਰ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੇ ਤੁਸੀਂ ਵੀ ਨਸ਼ਾ ਛੱਡਣਾ ਚਾਹੁੰਦੇ ਹੋ। ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਪੰਜਾਬੀਓ ਕਿ ਮਰੀਆਂ ਜ਼ਮੀਰਾਂ ਵਾਲਿਆਂ ਤੱਕ ਪਹੁੰਚ ਸਕੇ, ਜਿਹੜੇ ਜ਼ਮੀਰਾਂ ਵਾਲੇ ਇਹੋ ਜਿਹੇ ਹਾਲਾਤਾਂ 'ਚ ਨੌਜਵਾਨਾਂ ਨੂੰ ਦੇਖ ਕੇ ਖੜਦੇ ਨਹੀਂ, ਦੂਰੋਂ ਹੋ ਕੇ ਲੰਘ ਜਾਂਦੇ ਐ। ਤੇ ਨੌਜਵਾਨੋ, ਜੇ ਕਿਸੇ ਨੇ ਨਸ਼ਾ ਛੱਡਣਾ ਹੈ ਤਾਂ ਇਹ ਵੀਰ ਨੂੰ ਅਸੀਂ KMT grow life ਦਾ ਪ੍ਰੋਡਕਟ ਦਵਾਵਾਂਗੇ। ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜ਼ਮੀਰਾਂ ਜਗਾ ਲਓ। ਧੰਨਵਾਦ ਜੀ।